ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਕਿਵੇਂ ਹੋ, ਠੀਕ ਹੋ ਤੁਸੀਂ ਸਾਰੇ? ਤੇ ਬੱਦਲਬਾਈ ਹੋਈ ਵੀ ਆ, ਕਹਿੰਦੇ ਨੇ ਕਿ ਪਟਿਆਲੇ ਸਵੇਰ ਦਾ ਹੀ ਮੀਂਹ ਪੈ ਰਿਹਾ, ਆਪਣੇ ਤਾਂ ਮੀਂਹ ਹੈ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਡਰੈਸ ਦੱਸੋ ਕਿਵੇਂ ਲੱਗੀ ਅੱਜ ਦੀ। ਤੇ ਹੁਣ ਜਾ ਰਹੇ ਹਾਂ ਆਪਾਂ ਫਤਿਹਗੜ੍ਹ ਸਾਹਿਬ, ਤੇ ਕੀ ਪਤਾ ਅੱਜ ਟਰੈਕਟਰ ਮਿਲ ਏ ਜਾਵੇ ਆਪਾਂ ਨੂੰ, ਠੀਕ ਆ ਨਾ? ਤੇ ਹੁਣ ਜਾ ਕੇ ਪਤਾ ਕਰਦੇ ਹਾਂ ਤੇ ਉਹ ਵੀ ਵੀਡੀਓ ਪਾਵਾਂਗੇ, ਉਹ ਸਰਪ੍ਰਾਈਜ਼ ਹੈਗਾ। ਹੁਣ ਲਗਾਤਾਰ 2 ਦਿਨ ਬਲੌਗ ਦੇਖਿਓ, ਤੁਹਾਨੂੰ ਸਾਰੀ ਗੱਲ ਸਮਝ ਆ ਜੂਗੀ, ਠੀਕ ਆ ਨਾ? ਤੇ ਹੁਣ ਚਾਹ ਪੀ ਕੇ ਚੱਲਦੇ ਆਂ ਸ਼੍ਰੀ ਫਤਿਹਗੜ੍ਹ ਸਾਹਿਬ। ਪਹਿਲਾਂ ਮੱਥਾ ਟੇਕਦੇ ਆਂ ਗੁਰੂ ਘਰ, ਫਿਰ ਭਤੀਜਿਆਂ ਨੂੰ ਮਿਲਦੇ ਆਂ, ਫਿਰ ਏਜੰਸੀ 'ਚ ਚੱਲਦੇ ਆਂ। ਓਕੇ, ਲਵ। ਹਾਂਜੀ ਦੋਸਤੋ, ਤਿਆਰ ਹੋ ਗਏ, ਹੁਣ ਚੱਲਦੇ ਆਂ ਫਤਿਹਗੜ੍ਹ ਸਾਹਿਬ ਤੇ ਜੁੜੇ ਰਹੋ। ਓਕੇ, ਆ ਜਾਓ, ਚਾਹ ਪਿਲਾ ਦਈਏ ਤੁਹਾਨੂੰ, ਚਾਹ ਪੀ ਕੇ ਚੱਲਦੇ ਆਂ। ਹਾਂਜੀ ਦੋਸਤੋ, ਚਾਹ ਪੀ ਰਹੇ ਹਾਂ, ਚਾਹ ਪੀ ਕੇ ਚੱਲਦੇ ਆਂ ਫਿਰ ਸ਼ਹਿਰ ਨੂੰ। ਆਹ ਦੇਖੋ ਕਿੰਨੀ ਮਗਰਮੱਛ। ਹਾਂਜੀ ਦੋਸਤੋ, ਸਰਹੰਦ ਆ ਗਏ ਆਪਾਂ। ਇੱਥੋਂ ਫੁੱਲ ਲੈਣੇ ਨੇ ਆਪਾਂ, ਫੁੱਲ ਲੈ ਕੇ ਚੱਲਦੇ ਆਂ ਹੁਣ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਟਰੈਕਟਰ ਵਾਲੇ ਨੂੰ ਆਪਾਂ ਫੋਨ ਕਰਤਾ, ਉਹ ਕਹਿੰਦਾ 3 ਵਜੇ ਆ ਜਿਓ ਜੀ, 3 ਵਜੇ ਆਪਾਂ ਟਰੈਕਟਰ ਆਪਦਾ ਲੈ ਲੈਣਾ। ਹਾਂਜੀ, ਕਿਵੇਂ ਹੋ, ਠੀਕ ਹੋ? ਫਤਿਹਗੜ੍ਹ ਸਾਹਿਬ ਆ ਗਏ ਆਪਾਂ, ਹੁਣ ਮੱਥਾ ਟੇਕ ਕੇ ਫਿਰ ਚੱਲਦੇ ਆਂ ਆਪਾਂ, ਗੇੜਾ ਲਾਵਾਂਗੇ, ਭਤੀਜਿਆਂ ਨੂੰ ਮਿਲਾਂਗੇ। ਤੇ ਟਰੈਕਟਰ ਵਾਲੇ ਨਾਲ ਗੱਲ ਹੋ ਗਈ ਯਾਰ, 2:30-3 ਵਜੇ ਕਹਿੰਦਾ ਏ। ਫਿਰ ਟਰੈਕਟਰ ਲੈ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ, ਉਸ ਤੋਂ ਬਾਅਦ ਚੱਲਾਂਗੇ ਫਿਰ ਪਿੰਡ। ਉਹ ਠੀਕ ਹੋ? ਜੁੜੇ ਰਹੋ ਅੱਜ, ਦੇਖਿਓ ਅੱਜ ਦਿਖਾਵਾਂਗੇ ਤੁਹਾਨੂੰ ਸਿਸਟਮ। ਹਾਂਜੀ ਦੋਸਤੋ, ਫਤਿਹਗੜ੍ਹ ਸਾਹਿਬ ਆ ਗਿਆ ਤੇ ਆਪਣਾ ਭਤੀਜ ਮਿਲ ਗਿਆ ਪਗੜਾਣੇ ਤੋਂ। ਠੀਕ ਆ ਮੁੰਡਿਆ?
ਹਾਂ ਜੀ, ਹਾਂ।
ਓਕੇ ਰਿਪੋਰਟ ਆ?
ਠੀਕ ਹੈ ਜੀ, ਠੀਕ ਆ।
ਠੀਕ ਆ, ਠੀਕ ਆ, ਓਕੇ ਚਾਹੀਦੀ ਆ। ਹੋਰ ਮੱਥਾ ਟੇਕਣ ਜਾਂਦਾ ਹੁੰਦਾ ਗੁਰਦੁਆਰਾ ਸਾਹਿਬ?
ਜਾਂਦਾ ਹੁੰਦਾ, ਜਾਂਦਾ ਹੁੰਦਾ।
ਜਾਇਆ ਕਰੋ ਯਾਰ, ਨਾਲ ਆਪਦੇ ਦੋਸਤਾਂ ਨੂੰ ਵੀ ਲੈ ਕੇ ਜਾਇਆ ਕਰ।
ਠੀਕ ਹੈ ਜੀ।
ਹੋਰ ਠੀਕ ਆ ਗੱਲਬਾਤ?
ਹਾਂ, ਵਧੀਆ ਜੀ।
ਠੀਕ ਆ, ਠੀਕ ਆ, ਵਧੀਆ ਹੀ ਚਾਹੀਦੀ ਆ ਯਾਰ। ਓਕੇ। ਹਾਂਜੀ, ਆ ਖੜਾ ਤੀ ਜੀ ਗੁਰਦੁਆਰਾ ਸਾਹਿਬ ਕੋਲ, ਆਹ ਆਪਣੇ ਭਤੀਜ ਆ ਗਏ। ਆ ਖੜੇ ਨੇ ਭਤੀਜ। ਠੀਕ ਹੋ ਮੁੰਡਿਓ?
ਹਾਂ ਜੀ, ਹਾਂ।
ਤੇ ਇੱਕ ਚੀਜ਼ ਦੇਖੋ ਯਾਰ, ਕਿੰਨੀ ਵਧੀਆ ਗੱਲ ਆ ਇਹਨਾਂ ਦੀ, ਨੌਜਵਾਨਾਂ ਦੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਹੋਏ ਨੇ ਮੁੰਡੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਉਹ ਠੀਕ ਹੋ? ਹਰੇਕ ਐਤਵਾਰ ਆਉਣੇ ਹੁੰਦੇ ਹੋ?
ਹਾਂ ਜੀ, ਹਾਂ, ਹਰੇਕ ਐਤਵਾਰ।
ਬਹੁਤ ਵਧੀਆ ਗੱਲ ਆ ਯਾਰ, ਘੈਂਟ ਗੱਲਬਾਤ ਆ। ਬਾਕੀ ਪੜ੍ਹਿਆ ਲਿਖਿਆ ਕਰੋ। ਤੁਹਾਡਾ ਕਿਹੜਾ ਇਲਾਕਾ ਮੁੰਡਿਓ?
ਧੂਰੀ।
ਹੈਂ? ਭਵਾਨੀਗੜ੍ਹ ਜੀ। ਅੱਛਾ, ਭਵਾਨੀਗੜ੍ਹ। ਤੁਸੀਂ ਵੀ ਮੱਥਾ ਟੇਕਣ ਆਏ ਹੋ?
ਟੂਰਨਾਮੈਂਟ ਕਰਾ ਰਹੇ ਹਾਂ ਇੱਥੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹਾਂਜੀ, ਕਿਵੇਂ ਹੋ ਸਾਰੇ? ਦੇਖ ਲਓ, ਹੁਣ ਗੁਰਦੁਆਰਾ ਸਾਹਿਬ ਜਾਣ ਲੱਗਿਆ ਸੀ, ਆਪਣੇ ਆ ਭਤੀਜ ਆ ਗਏ ਝਾਂਪੁਰ ਤੋਂ। ਤੇ ਆਹ ਖੜੇ ਨੇ ਭਤੀਜ ਇੱਧਰ। ਤੁਸੀਂ ਵੀ ਮੱਥਾ ਟੇਕਣ ਆਏ ਹੋ?
ਹਾਂਜੀ, ਹਾਂਜੀ।
ਬਹੁਤ ਵਧੀਆ ਗੱਲ ਆ ਯਾਰ, ਬਹੁਤ ਵਧੀਆ ਗੱਲ ਆ। ਹੋਰ ਮਾਂ ਬਾਪ ਦਾ ਕਹਿਣਾ ਮੰਨਿਆ ਕਰੋ ਮੇਰੇ ਮਿੱਤਰ ਪਿਆਰਿਓ, ਮੰਨਦੇ ਹੁੰਦੇ ਹੋ?
ਹਾਂਜੀ, ਹਾਂਜੀ।
ਬਸ ਫੇਰ ਠੀਕ ਆ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਆ ਗਏ ਆਪਾਂ ਹੁਣ ਮੱਥਾ ਟੇਕਣ। ਤੇ ਪਿੱਛੇ ਬਹੁਤ ਭਤੀਜ ਮਿਲ ਗਏ ਸੀ, ਤੁਸੀਂ ਦੇਖਿਆ ਹੀ ਆ ਵੀਡੀਓ ਦੇ ਵਿੱਚ। ਚਲੋ ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਆਂ ਜੀ।
ਤੇ ਫਿਰ ਮਿਲਦੇ ਆਂ। ਹਾਂਜੀ, ਗੁਰਦੁਆਰਾ ਸਾਹਿਬ ਆ ਗਏ ਆਪਾਂ, ਮੱਥਾ ਟੇਕਦੇ ਆਂ ਜੀ। ਹਾਂਜੀ, ਫਤਿਹਗੜ੍ਹ ਸਾਹਿਬ ਆ ਜੀ, ਗੁਰਦੁਆਰਾ ਸਾਹਿਬ ਤੋਂ ਪਿੰਡ ਨੂੰ ਚੱਲਿਆ ਸੀ। ਆ ਭਤੀਜ ਆ ਗਏ ਆਪਣੇ, ਆ ਵੀ ਮੱਥਾ ਟੇਕਣ ਆਏ ਵੇ ਨੇ। ਕਿਹੜਾ ਪਿੰਡ ਆ ਭਤੀਜ?
ਆਪਣਾ ਜੀ ਰਾੜਾ ਸਾਹਿਬ ਕੋ।
ਠੀਕ ਆ, ਠੀਕ ਆ, ਠੀਕ ਹੋ?
ਹਾਂਜੀ, ਵਧੀਆ ਜੀ, ਓਕੇ ਰਿਪੋਰਟ ਆ ਜੀ।
ਠੀਕ ਆ, ਠੀਕ ਆ, ਠੀਕ ਆ। ਲਵ you ਆ ਤੁਹਾਨੂੰ ਯਾਰ। ਆ ਭਤੀਜ ਮਿਲ ਗਏ ਆਪਣੇ। ਠੀਕ ਹੋ ਮੁੰਡਿਓ?
ਹਾਂਜੀ।
ਵਧੀਆ ਜੀ, ਵਧੀਆ।
ਤੇ ਉਹ ਮੁੰਡੇ ਮੱਥਾ ਟੇਕ ਕੇ ਆਏ ਨੇ ਤੇ ਆ ਖੜੇ ਨੇ ਆਪਣੇ ਭਤੀਜ। ਠੀਕ ਹੋ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ। ਹਾਂਜੀ, ਜਾ ਰਿਹਾ ਸੀ ਮੈਂ ਇੱਧਰ ਨੂੰ, KFC side ਨੂੰ। ਆ ਆਪਣੇ ਭਤੀਜ ਆ ਗਏ ਭੇਵੇ ਤੋਂ। ਤੇ ਦੇਖੋ ਭਤੀਜੇ ਹਰੇਕ ਐਤਵਾਰ, ਹਰੇਕ ਐਤਵਾਰ ਭੇਵੇ ਤੋਂ ਮੱਥਾ ਟੇਕਣ ਜਾਂਦੇ ਨੇ ਗੁਰਦੁਆਰਾ ਸਾਹਿਬ, ਹਰਮੰਦਰ ਸਾਹਿਬ।
ਹਾਂਜੀ,
ਬਹੁਤ ਵਧੀਆ ਗੱਲ ਹੈਗੀ ਆ। ਤੇ ਇੱਕ ਆਹ ਭਤੀਜ ਆ ਗਿਆ। ਠੀਕ ਹੋ ਭੇਵੇ ਵਾਲਿਓ? ਲਵ you ਆ ਤੁਹਾਨੂੰ ਸਾਰਿਆਂ ਨੂੰ, ਭੇਵੇ ਵਾਲਿਆਂ ਨੂੰ ਯਾਰ। ਠੀਕ ਆ, ਤੇ ਚਲੋ ਠੀਕ ਆ, ਹੌਲੀ ਜਾਇਓ ਭਤੀਜਿਓ। ਠੀਕ ਆ ਜੀ, ਲਵ you ਆ ਤੁਹਾਨੂੰ ਯਾਰ। Bye bye bye. ਹਾਂਜੀ, ਆ ਗਏ ਆਪਾਂ ਇੱਧਰ KFC ਆ ਗਏ ਤੇ ਫਿਰ ਟਰੈਕਟਰ ਲੈ ਕੇ ਜਾਣਾ ਸ਼ਾਮ ਨੂੰ। ਮੈਂ ਕਿਹਾ ਪਹਿਲਾਂ ਆਪਾਂ ਸਮਾਨ ਆਪਦਾ ਖਾਣ ਪੀਣ ਵਾਲਾ ਰੱਖ ਦਾਂਗੇ ਘਰੇ, ਹੁਣ ਘਰਦਿਆਂ ਨੂੰ ਲੈਣ ਜਾਊਂਗਾ ਪਿੰਡ ਮੈਂ। Love you, love you, love you, love you. ਜਾ ਰਹੇ ਨੇ ਆਪਣੇ। Love you, love you, love you. ਹਾਂਜੀ ਮਿੱਤਰ ਪਿਆਰਿਓ, ਚੱਲਦੇ ਆਂ ਪਿੰਡ ਨੂੰ। ਸ਼ਾਮ ਵਾਲਾ ਸਮਾਨਾ ਲੈ ਲਿਆ ਆਪਾਂ। ਤੇ ਇੱਥੇ ਵੀ ਭਤੀਜ ਅੱਜ ਮੈਨੂੰ ਬਹੁਤ ਜ਼ਿਆਦਾ ਮਿਲ ਕੇ ਗਏ ਹੈਗੇ ਨੇ। ਚਲੋ ਹੁਣ ਚੱਲਦੇ ਆਂ। ਹਾਂਜੀ, ਸਰਹੰਦ ਹੈਗੇ ਆ ਯਾਰ, ਮਠਿਆਈ ਲੈ ਰਹੇ ਆ ਤੇ ਫਿਰ ਚੱਲਦੇ ਆ ਏਜੰਸੀ 'ਚ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਫਤਿਹਗੜ੍ਹ ਸਾਹਿਬ ਸਰਹੰਦ ਆਏ ਵੇ ਆ ਟਰੈਕਟਰ ਲੈਣ, ਰੰਗੀ ਹੌਲੈਂਡ ਵਾਲਿਆਂ ਦੇ, ਤੇ ਉਹ ਵੀਡੀਓ ਵੀ ਪਾਵਾਂਗੇ। ਹਜੇ ਲੱਗ ਜੂਗਾ 20-25 ਮਿੰਟ ਡਿਲੀਵਰੀ ਨੂੰ, ਤੇ ਵੀਡੀਓ ਬਣਾਵਾਂਗੇ ਉਹ ਵੀ। ਹਾਂਜੀ, ਤਿਆਰ ਕਰਾ ਰਹੇ ਆ ਟਰੈਕਟਰ, ਬਸ ਜਾਂਦੇ ਆ 10 ਮਿੰਟ ਤੱਕ ਲੈ ਕੇ। ਉਹ ਠੀਕ ਹੋ ਚਾਹੁਣ ਵਾਲਿਓ, ਕੈਨੇਡਾ ਵਾਲੇ, ਅਮਰੀਕਾ ਵਾਲਿਓ? ਸਾਰਿਆਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੈ ਲਿਆ ਟਰੈਕਟਰ ਆਪਾਂ, ਹੁਣ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਪਿੰਡ ਜਾਵਾਂਗੇ। ਤੇ ਟਰੈਕਟਰ ਲੈ ਆਏ ਆਪਾਂ ਸਰਹੰਦ ਤੋਂ, ਰੰਗੀ ਹੌਲੈਂਡ ਤੋਂ, ਠੀਕ ਆ ਨਾ? ਬਹੁਤ ਵਧੀਆ ਡਿਲੀਵਰੀ ਆ ਮੁੰਡਿਆਂ ਦੀ। ਤੇ ਆਇਓ, ਜਿਹਨੇ ਵੀ ਟਰੈਕਟਰ ਲੈਣਾ ਹੋਇਆ, ਵਿਜ਼ਿਟ ਕਰਿਓ ਇਹਨਾਂ ਦੇ ਇੱਥੇ ਜ਼ਰੂਰ ਇੱਕ ਵਾਰ, ਠੀਕ ਆ? ਬਾਕੀ ਲਵ you ਸਾਰਿਆਂ ਨੂੰ। ਹਾਂਜੀ ਭਤੀਜੀਓ, ਟਰੈਕਟਰ ਲੈ ਲਿਆ ਆਪਾਂ, ਹੁਣ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਣੇ ਆ। ਆ ਜਾਓ, ਉੱਧਰ ਆ ਜਾਓ ਮੁੰਡਿਓ। ਤੇ ਆ ਭਤੀਜ ਆ ਗਏ ਆਪਣੇ। ਠੀਕ ਹੋ?
ਵਧੀਆ ਜੀ, ਵਧੀਆ।
ਠੀਕ ਆ, ਠੀਕ ਆ। ਤੇ ਮੁੰਡੇ ਕਹਿੰਦੇ ਏਜੰਸੀ ਵਾਲੇ ਕਿ ਚਾਚੇ 1100 ਸ਼ਗਨ ਲੈਣਾ ਏ। ਮੈਂ ਕਿਹਾ 500 ਲੈ ਲਓ ਭਾਈ। ਮੈਂ ਕਿਹਾ ਚੱਲ ਮਸ਼ੀਨਰੀ ਲਈ ਆ, ਕੋਈ ਗੱਲ ਨਹੀਂ ਹੈਗੀ, ਪੂਰੀ ਉਹ ਲੈ ਲਓ ਤੁਸੀਂ, ਕੋਈ ਚੱਕਰ ਨਹੀਂ ਹੈਗਾ।
ਮੱਥਾ ਟੇਕਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ। ਹਾਂਜੀ, ਮੱਥਾ ਟੇਕਣ ਆਏ ਆ ਜੀ ਗੁਰਦੁਆਰਾ। ਹਾਂਜੀ, ਮੱਥਾ ਟੇਕਣ ਆਏ ਆ। ਹਾਂਜੀ, ਆ ਡੀਜ਼ਲ ਪਵਾ ਰਹੇ ਸੀ ਪੰਪ ਤੇ। ਉਹ ਠੀਕ ਹੋ ਮੁੰਡਿਓ? ਹਾਂ, ਭਤੀਜ ਆ ਗਏ ਮਗਰੇ। ਸਰਹੰਦ ਤੋਂ ਆ?
ਹਾਂਜੀ, ਹਾਂ।
ਠੀਕ ਆ, ਠੀਕ ਆ, ਠੀਕ ਆ। ਆ ਮਾਸੜ ਖੜਾ ਉੱਧਰ। ਆ ਵੀ ਛੰਨਾ ਤੋਂ ਆਏ ਨੇ, ਕਹਿੰਦਾ ਅਸੀਂ ਜਦੇ ਪਹੁੰਚ ਗਏ ਜਦ ਤੁਸੀਂ ਉੱਥੇ।
ਇੰਜਣ ਲੈ ਆਏ ਉੱਥੋਂ ਅਸੀਂ।
ਠੀਕ ਆ, ਠੀਕ ਆ। ਹਾਂਜੀ, ਪਿੰਡ ਨੂੰ ਜਾ ਰਹੇ ਆ ਜੀ ਟਰੈਕਟਰ ਲਈ। ਵਧੀਆ ਰਾਈਡ ਐਨ ਘੈਂਟ ਗੱਲਬਾਤ। ਚੱਕ ਦਾਂਗੇ, ਚੱਕ ਦਾਂਗੇ ਚੁੱਪ। ਚੱਕ ਦਾਂਗੇ, ਚੱਕ ਦਾਂਗੇ। ਹਾਂਜੀ ਦੋਸਤੋ, ਆ ਗਏ ਘਰੇ ਆਪਾਂ। ਹੁਣ ਮੋਟਰ ਤੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਂਦਾ ਸੀ, ਹੁਣ ਮੋਟਰ ਤੇ ਟੇਕ ਕੇ ਆਵਾਂਗੇ। ਉੱਥੇ ਜਗ੍ਹਾ ਬਣੀ ਵੀ ਆਪਣੇ ਪੀਰਾਂ ਦੀ। ਤੇ ਤੁਹਾਡਾ ਧੰਨਵਾਦ ਯਾਰ, ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨੇ ਕਮੈਂਟ ਕਰਦੇ ਹੋ। ਹੁਣ ਰਸਤੇ ਵਿੱਚ ਵੀ ਮੈਨੂੰ ਹਰੇਕ ਹੀ ਹੱਥ ਮਾਰਦਾ ਆ ਰਿਹਾ ਸੀ ਕਿ ਚਾਚੇ ਰੁਕ ਜਾ, ਰੁਕ ਜਾ। ਮੈਂ ਕਿਹਾ ਯਾਰ ਹੁਣ ਕਾਹਲੀ ਆ, ਠੀਕ ਆ ਨਾ? ਤੇ ਜੁੜੇ ਰਹੋ, ਆ ਵਲੌਗ ਪਾਵਾਂਗੇ ਅੱਜ ਆਪਾਂ, ਤੇ ਕੱਲ ਨੂੰ ਵੀ ਵਲੌਗ ਦੇਖਿਓ, ਠੀਕ ਆ? ਤੁਹਾਨੂੰ ਸਰਪ੍ਰਾਈਜ਼ ਤੇ ਸਰਪ੍ਰਾਈਜ਼ ਆ, ਕਹਿਣ ਦਾ ਭਾਵ। ਕੱਲ ਨੂੰ ਵੀ ਵਲੌਗ ਜ਼ਰੂਰ ਦੇਖਿਓ। ਧੰਨਵਾਦ ਤੁਹਾਡਾ। ਜਿਹੜੇ ਮੈਨੂੰ ਕਹਿੰਦੇ ਨੇ ਅਰਜਨ, ਚਾਚੇ ਅਰਜਨ ਲੈਣਾ ਸੀ, ਕੋਈ ਗੱਲ ਨਹੀਂ, ਅਰਜਨ ਵਾਲੀ ਵੀ ਤੁਹਾਡੀ ਰੀਝ ਪੂਰੀ ਕਰ ਦਾਂਗੇ, ਕੋਈ ਚੱਕਰ ਨਹੀਂ ਭਤੀਜਿਓ। ਲਵ you ਮੇਰੇ ਜਿਗਰ ਦੇ ਟੋਟਿਆਂ ਨੂੰ, ਇੰਡੀਆ, NRI, Punjab ਵਾਲਿਆਂ ਨੂੰ, ਸਾਰਿਆਂ ਨੂੰ ਦਿਲ ਤੋਂ। ਤੇ ਮਾਤਾਵਾਂ ਨੂੰ ਵੀ ਧੰਨਵਾਦ ਕਰਦਾ ਮੈਂ, ਮਾਤਾਵਾਂ ਨੇ ਬਹੁਤ ਦੁਆਵਾਂ ਦਿੱਤੀਆਂ ਮੈਨੂੰ ਤੇ ਵਧਾਈਆਂ ਜੀ, ਟਰੈਕਟਰ ਲੈ ਲਿਆ। ਭਤੀਜਿਆਂ ਦਾ ਵੀ ਖਾਸ ਕਰਕੇ ਧੰਨਵਾਦ ਕਰਦਾ। ਜਦੋਂ ਮੈਂ ਆ ਰਿਹਾ ਸੀ ਗੁਰਦੁਆਰਾ ਸਾਹਿਬ ਵੀ ਮੈਨੂੰ ਐ ਦੂਰ ਤੋਂ ਹੀ ਸਿਰ ਹਿਲਾ ਕੇ ਗਈਆਂ ਨੇ ਵਿਚਾਰੀਆਂ, ਤੇ ਮੋੜਾਂ ਤੇ ਵੀ 4 ਨੰਬਰ ਚੌਂਕੀ ਤੇ, ਠੀਕ ਆ ਨਾ? ਮੇਰੇ ਤੋਂ ਰੁਕਿਆ ਨਹੀਂ ਗਿਆ ਕਿਉਂਕਿ ਕਾਹਲੀ ਸੀਗੀ। ਬਾਕੀ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ। ਹਾਂਜੀ ਮਿੱਤਰ ਪਿਆਰਿਓ, ਹੁਣੇ ਪਿੰਡ ਆਏ ਸੀ ਯਾਰ ਆਪਣੇ, ਭਤੀਜ ਆ ਗਿਆ। ਅਲੀਪੁਰਾ ਪਿੰਡ ਆ?
ਹਾਂਜੀ ਜੀ।
ਠੀਕ ਆ, ਠੀਕ ਆ। ਤੇ ਆਹ ਤਾਂ ਤੁਸੀਂ ਜਾਣਦੇ ਹੋ, ਪਹਿਲਾਂ ਵੀ ਆਪਾਂ ਨੂੰ ਮਿਲੇ ਨੇ, ਆ ਮੂਲੇਪੁਰ ਤੋਂ ਨੇ। ਹੋਰ ਦੱਸੋ ਮੁੰਡਿਓ?
ਐਨ ਓਕੇ ਜੀ।
ਓਕੇ ਜੀ। ਕੋਈ ਚਾਹ ਪਾਣੀ?
ਨਹੀਂ ਬਸ।
ਕੋਈ ਠੰਡਾ ਤੱਤਾ? ਊਈਓ ਨਾ ਕਹਿ ਦਿਓ।
ਨਹੀਂ, ਨਹੀਂ।
ਹਾਂ, ਤੂੰ ਦੱਸ ਬਈ।
ਨਹੀਂ।
ਠੀਕ ਆ?
ਹਾਂਜੀ, ਹਾਂਜੀ।
ਠੀਕ ਆ, ਠੀਕ ਆ।